ਸਰਕਾਰਾਂ ਨੇ ਨਹੀਂ ਕੀਤਾ ਕੰਮ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੈਸ਼ ਡੀਜ਼ਲ ਮੁਹੱਈਆ ਕਰਾਇਆ, ਵਧੀਆ ਸਹੂਲਤਾਂ ਦਿੱਤੀਆਂ। ਸੋ ਮੈਂ ਸਮਝਦਾ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਅਕਾਲੀ ਦਲ ਬੜੀ ਸ਼ਾਨ ਨਾਲ ਜਿੱਤੂਗਾ। ਦੇ ਲੋਕਾਂ ਨਾਲ ਤੇ ਜਜ਼ਬਾਤਾਂ ਨਾਲ ਖੇਡੇ, ਪੰਜਾਬ ਦੇ ਲੋਕਾਂ ਨੂੰ ਮੈਂ ਸਮਝਦਾ ਠੱਗੀ ਲਾ ਗਏ। ਸਾਡਾ ਕੈਂਡੀਡੇਟ ਸਵੇਰ ਦੇ ਸੌਂਟੀ ਚੌਂਕ ਦੀ ਬੀਬੀ ਰਵਿੰਦਰ ਕੌਰ ਕੈਂਡੀਡੇਟ ਸਾਡੀ, ਉਹਦੇ ਘਰੇ ਪੁਲਿਸ ਨੇ ਐ ਰੇਡ ਕੀਤੀ ਆ ਜੇ ਬਹੁਤ ਵੱਡੀ ਗੈਂਗਸਟਰ ਹੁੰਦਾ, ਕੋਈ ਬਹੁਤ ਵੱਡਾ ਕੋਈ ਕਾਤਲ ਫੜਨਾ ਹੁੰਦਾ।
ਸ਼੍ਰੋਮਣੀ ਅਕਾਲੀ ਦਲ ਹੀ ਇੱਕੋ ਇੱਕ ਅਜਿਹੀ ਪਾਰਟੀ ਹੈ ਜਿਸ ਵਿੱਚ ਪੰਜਾਬ ਦੇ ਹਰ ਵਾਸੀ ਨੂੰ ਆਪਣੀਆਂ ਸਰਕਾਰਾਂ ਸਮੇਂ ਵਧੇਰੇ ਸਹੂਲਤਾਂ ਦਿੱਤੀਆਂ। ਜੇਕਰ ਅੱਜ ਪੰਜਾਬ ਵਿੱਚ ਕਿਸੇ ਪਾਸੇ ਵੀ ਨਜ਼ਰ ਮਾਰੀ ਜਾਵੇ ਤਾਂ ਜੋ ਵਿਕਾਸ ਦਿਖਾਈ ਦੇ ਰਿਹਾ ਹੈ, ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਹੀ ਦੇਣ ਹੈ। ਇਸ ਗੱਲ ਦਾ ਪ੍ਰਗਟਾਵਾ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਮੈਂਬਰ ਤੇ ਹਲਕਾ ਅਮਲੋਹ ਦੇ ਮੁੱਖ ਸੇਵਾਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਅੱਜ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਸੋਟੀ ਤੋਂ ਉਮੀਦਵਾਰ ਬੀਬੀ ਰਵਿੰਦਰ ਕੌਰ ਬਡਾਲੀ ਤੇ ਵੱਖ-ਵੱਖ ਬਲਾਕ ਸੰਮਤੀ ਜ਼ੋਨਾਂ ਤੋਂ ਚੋਣ ਲੜ ਰਹੇ ਉਮੀਦਵਾਰਾਂ ਦੇ ਹੱਕ ਵਿੱਚ ਦੋ ਦਰਜਨ ਪਿੰਡਾਂ ਵਿੱਚ ਭਰਵੀਆਂ ਚੋਣ ਮੀਟਿੰਗਾਂ ਨੂੰ ਸੰਬੋਧਨ ਕਰਦਿਆਂ ਕੀਤਾ। ਰਾਜੂ ਖੰਨਾ ਨੇ ਕਿਹਾ ਕਿ ਅੱਜ ਆਪ ਦੀ ਸਰਕਾਰ ਆਪਣੀ ਹਾਰ ਕਬੂਲ ਕਰ ਚੁੱਕੀ ਹੈ, ਕਿਉਂਕਿ ਹਲਕਾ ਅਮਲੋਹ ਅੰਦਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿੱਥੇ ਆਪ ਸਰਕਾਰ ਦੀ ਸ਼ਹਿ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਡਰਾਇਆ ਧਮਕਾਇਆ ਜਾ ਰਿਹਾ ਹੈ, ਉੱਥੇ ਇਹਨਾਂ ਚੋਣਾਂ ਨੂੰ ਲੁੱਟਣ ਲਈ ਹਰ ਹੱਥਕੰਡਾ ਅਪਣਾਇਆ ਜਾ ਰਿਹਾ ਹੈ। ਰਾਜੂ ਖੰਨਾ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਆਪ ਦੇ ਨੁਮਾਇੰਦੇ ਕੋਝੀਆਂ ਚਾਲਾਂ ਤੇ ਉਮੀਦਵਾਰਾਂ ਨੂੰ ਡਰਾਉਣ ਧਮਕਾਉਣ ਤੋਂ ਨਾ ਹਟੇ ਤਾਂ ਸ਼੍ਰੋਮਣੀ ਅਕਾਲੀ ਦਲ ਇੱਕੀ ਦੀ ਥਾਂ ਇਕਵੰਜਾ ਦੀ ਭਾਜੀ ਮੋੜੇਗਾ, ਕਿਉਂਕਿ ਭੱਜਦਿਆਂ ਨੂੰ ਵਾਹਣ ਬਰੋਬਰ ਹੀ ਹੁੰਦੇ ਹਨ। ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਇਹਨਾਂ ਮੀਟਿੰਗਾਂ ਵਿੱਚ ਉਸ ਸਮੇਂ ਵੱਡਾ ਬਲ ਮਿਲਿਆ ਜਦੋਂ ਪਿੰਡ ਮਰਾੜੂ ਤੇ ਹੈਬਤਪੁਰ ਤੋਂ ਵੱਡੀ ਗਿਣਤੀ ਕਾਂਗਰਸੀ ਅਤੇ ਆਪ ਦੇ ਪਰਿਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਮੂਲੀਅਤ ਕੀਤੀ। ਇਹਨਾਂ ਮੀਟਿੰਗਾਂ ਵਿੱਚ ਜਥੇਦਾਰ ਕੁਲਦੀਪ ਸਿੰਘ ਮੁੰਡੜੀਆ, ਜਥੇਦਾਰ ਹਰਬੰਸ ਸਿੰਘ ਬਡਾਲੀ, ਜਥੇਦਾਰ ਜਰਨੈਲ ਸਿੰਘ ਮਾਜਰੀ, ਡਾਕਟਰ ਅਰਜੁਨ ਸਿੰਘ ਅਮਲੋਹ, ਗੁਰਪ੍ਰੀਤ ਸਿੰਘ ਸਾਬਕਾ ਸਰਪੰਚ ਰੰਗੇੜੀ, ਜਥੇਦਾਰ ਸੁਰਿੰਦਰ ਸਿੰਘ ਜੇ ਈ ਨੇ ਜਿੱਥੇ ਸੰਬੋਧਨ ਕੀਤਾ, ਉੱਥੇ ਰਾਜੂ ਖੰਨਾ ਨੇ ਵੱਖ-ਵੱਖ ਮੀਟਿੰਗਾਂ ਵਿੱਚ ਹਲਕਾ ਵਾਸੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿੱਤਾਂ ਦਰਜ ਕਰਵਾਉਣ ਦੀ ਅਪੀਲ ਵੀ ਕੀਤੀ। ਇਹਨਾਂ ਮੀਟਿੰਗਾਂ ਵਿੱਚ ਬਲਾਕ ਸੰਮਤੀ ਜ਼ੋਨ ਝੰਬਾਲਾ ਤੋਂ ਉਮੀਦਵਾਰ ਬੀਬੀ ਰਜਿੰਦਰ ਕੌਰ ਭਗਵਾਨਪੁਰਾ, ਬਲਾਕ ਸੰਮਤੀ ਜ਼ੋਨ ਸੋਟੀ ਤੋਂ ਉਮੀਦਵਾਰ ਬੀਬੀ ਵਰਿੰਦਰ ਕੌਰ ਸੋਟੀ, ਬੈਣੀ ਜ਼ੋਨ ਤੋਂ ਉਮੀਦਵਾਰ ਬੀਬੀ ਅਮਨਦੀਪ ਕੌਰ ਨੂਰਪੁਰਾ, ਕੈਪਟਨ ਜਸਵੰਤ ਸਿੰਘ ਬਾਜਵਾ, ਜਥੇਦਾਰ ਕਰਮਜੀਤ ਸਿੰਘ ਪਗੜਾਣਾ, ਦਸਵਿੰਦਰ ਸਿੰਘ ਰੋਡਾ, ਤਰਸੇਮ ਸਿੰਘ, ਧਰਮਪਾਲ ਸਿੰਘ ਸੋਟੀ, ਦਾਰਾ ਸਿੰਘ, ਗੁਰਪ੍ਰੀਤ ਸਿੰਘ ਰੰਗੇੜੀ, ਜਸਪਾਲ ਸਿੰਘ ਭੋਲਾ, ਬਹਾਦਰ ਸਿੰਘ ਹੈਬਤਪੁਰ, ਨਿਸ਼ਾਨ ਸਿੰਘ ਗੁਰਦਨਪੁਰ, ਲਖਵਿੰਦਰ ਸਿੰਘ, ਸਿਕੰਦਰ ਸਿੰਘ ਮੋਤੀ, ਜਗਦੇਵ ਸਿੰਘ ਜੱਗਾ, ਜਸਵਿੰਦਰ ਸਿੰਘ ਜੱਸੀ ਹੈਬਤਪੁਰ, ਕੁਲਵਿੰਦਰ ਸਿੰਘ ਰਹਿਲ, ਸੁਖਨਿੰਦਰ ਸਿੰਘ ਕਾਕਾ ਝੰਬਾਲਾ, ਗੁਰਜੋਤ ਸਿੰਘ ਨਰਾਇਣਗੜ੍ਹ, ਗੁਰਮੁਖ ਸਿੰਘ ਝੰਬਾਲਾ, ਕਾਹਨ ਸਿੰਘ ਝੰਬਾਲਾ, ਜਥੇਦਾਰ ਬਲਵੰਤ ਸਿੰਘ ਘੱਲੂ ਮਾਜਰਾ, ਸੁਖਦੀਪ ਸਿੰਘ ਦੀਪਾ ਘੱਲੂ ਮਾਜਰਾ, ਤਰਲੋਚਨ ਸਿੰਘ ਭਗਵਾਨਪੁਰਾ, ਹਰਬੰਸ ਸਿੰਘ ਕਾਲੂ, ਹਰਪਾਲ ਸਿੰਘ, ਸੱਜਣ ਸਿੰਘ ਅੰਨੀਆਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਵਰਕਰ ਤੇ ਆਗੂ ਮੌਜੂਦ ਸਨ। ਜੇਕਰ ਤੁਸੀਂ PT News Punjab ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ।
ਦੇ ਲੋਕਾਂ ਨਾਲ ਤੇ ਜਜ਼ਬਾਤਾਂ ਨਾਲ ਖੇਡੇ। ਪੰਜਾਬ ਦੇ ਲੋਕਾਂ ਨੂੰ ਮੈਂ ਸਮਝਦਾ ਠੱਗੀ ਲਾ ਗਏ ਪੰਜਾਬ ਦੇ ਲੋਕਾਂ ਨੂੰ। ਸਭ ਤੋਂ ਵੱਡੀ ਠੱਗੀ ਭਗਵੰਤ ਮਾਨ ਨੇ ਨੇ ਬੀਬੀਆਂ ਨਾਲ ਲਾਈ। ਫਾਰਮ ਭਰਾ ਤੇ ਹਜ਼ਾਰ ਰੁਪਏ ਦੇਵਾਂਗੇ, ਕਿਸੇ ਦੋ ਫਾਰਮ ਭਰਤੇ, ਕਿਸੇ ਤਿੰਨ ਭਰਤੇ, ਤੇ ਬੀਬੀਆਂ ਨੇ ਬਹੁਤ ਜ਼ੋਰ ਲਾ ਕੇ ਸਰਕਾਰ ਬਣਾਈ। ਬੀਬੀ ਜੀ, ਕੋਈ ਹਜ਼ਾਰ ਰੁਪਏ ਆਇਆ ਤੱਕ ਉਹ ਕਿਸੇ ਦਾ? ਤੇ ਮੇਰੇ ਕਹਿਣ ਮੇਰੇ ਕਹਿਣ ਦਾ ਮਤਲਬ ਇਹ ਵੀ ਜੋ ਜੋ ਵਾਅਦੇ ਕੀਤੇ, ਇੱਕ ਸਿੰਗਲ ਵਾਅਦਾ ਪੂਰਾ ਨਹੀਂ ਕਰ ਸਕਦੇ। ਦੁੱਖ ਲੱਗਦਾ ਇਸ ਗੱਲ ਦਾ, ਆਪਾਂ ਵਿਆਹ ਜਾਂਦੇ ਆ ਨਾ, ਜੇ ਕਿਸੇ ਨੇ ਪੈਗ ਲਾ ਲਿਆ, ਆਪਾਂ ਗੱਡੀ ਨਹੀਂ ਚਲਾਉਣ ਦਿੰਦੇ ਵੀ ਗੱਡੀ ਮਾਰੂਗਾ। ਆਪਣੇ ਲੋਕਾਂ ਦੇ ਜਜ਼ਬਾਤੀ ਹੋ ਕੇ ਸ਼ਰਾਬੀ ਨੂੰ ਸਰਕਾਰ ਪੰਜਾਬ ਦੇ ਹਵਾਲੇ ਕਰਦਾ। ਹੁਣ ਕਦੇ ਸਰਕਾਰ ਕਦੇ ਰਾਤ ਨੂੰ ਡਿੱਗ ਪੈਂਦੀ ਆ, ਕਦੇ ਜਹਾਜ਼ 'ਚੋਂ ਡਿੱਗ ਪੈਂਦੀ ਆ, ਕਦੇ ਪੌੜੀਆਂ ਡਿੱਗ ਪੈਂਦੀ ਆ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੂਜਾ ਦਿਨ ਕੰਪੇਨ ਦਾ ਚੱਲ ਰਿਹਾ। ਬਹੁਤ ਵੱਡਾ ਹੰਗਾਰਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਨੂੰ ਸੰਗਤ ਵੱਲੋਂ ਮਿਲ ਰਿਹਾ। ਹਰ ਇੱਕ ਪਿੰਡ ਦੇ ਵਿੱਚ ਐ ਮਾਹੌਲ ਬਣਿਆ ਪਿਆ ਜਿਵੇਂ ਵਿਧਾਨ ਸਭਾ ਚੋਣ ਹੁੰਦੀ ਹੈ। ਸੋ ਲੋਕਾਂ ਨੇ, ਸੂਝਵਾਨ ਵੋਟਰਾਂ ਨੇ ਫੈਸਲਾ ਕੀਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਤਾਉਣਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਹੈ ਜਿਹੜੀ ਪੰਜਾਬ ਦੇ ਹਿੱਤ ਦੀ, ਪੰਜਾਬ ਦੇ ਭਲੇ ਦੀ ਗੱਲ ਕਰਦੀ ਹੈ। ਅੱਜ ਆਮ ਆਦਮੀ ਪਾਰਟੀ ਪੁਲਿਸ ਦੇ ਸਿਰ ਤੇ ਇਲੈਕਸ਼ਨ ਜਿੱਤਣਾ ਚਾਹੁੰਦੀ ਹੈ। ਸਾਡਾ ਕੈਂਡੀਡੇਟ ਸਵੇਰ ਦੇ ਸੌਂਟੀ ਚੌਂਕ ਦੀ ਬੀਬੀ ਰਵਿੰਦਰ ਕੌਰ ਕੈਂਡੀਡੇਟ ਸਾਡੀ, ਉਹਦੇ ਘਰੇ ਪੁਲਿਸ ਨੇ ਐ ਰੇਡ ਕੀਤੀ ਆ ਇਹ ਬਹੁਤ ਵੱਡੀ ਗੈਂਗਸਟਰ ਹੁੰਦਾ ਕੋਈ, ਬਹੁਤ ਵੱਡਾ ਕੋਈ ਕਾਤਲ ਫੜਨਾ ਹੁੰਦਾ। ਸੋ ਇਹ ਸਮਝ ਤੋਂ ਪਹਿਲਾਂ ਕੱਲ੍ਹ ਸਾਡੇ ਦੂਜੇ ਕੈਂਡੀਡੇਟਾਂ ਦੇ ਘਰੇ ਪੁਲਿਸ ਰੇਡ ਕਰ ਰਹੀ ਆ। ਇਹ ਤੋਂ ਮਤਲਬ ਇਹ ਸਿੱਧ ਹੋ ਰਿਹਾ ਕਿ ਸਰਕਾਰ ਡਰ ਗਈ, ਸਰਕਾਰ ਹਾਰ ਗਈ। ਜਦ ਪੁਲਿਸ ਵਾਲੇ ਕੈਂਡੀਡੇਟਾਂ ਨੂੰ ਤੰਗ ਕਰਨ ਲੱਗ ਜਾਣ, ਪੁਲਿਸ ਵਾਲੇ ਅੱਗੋਂ ਤੰਗ ਕਰਨ ਲੱਗ, ਤਾਂ ਸਮਝੋ ਕਿ ਸਰਕਾਰ ਦੀ ਗੋੜ ਨਹੀਂ ਲੱਗੀ। ਆ ਤੁਹਾਡੇ ਸਾਹਮਣੇ ਇਸ ਇਲੈਕਸ਼ਨ ਨੇ ਭਗਵੰਤ ਮਾਨ ਦੀ, ਕੇਜਰੀਵਾਲ ਦੀ, ਉਹਦੇ ਐਮਐਲਏ ਗੋੜ ਨਹੀਂ ਲਵਾ ਦੇਣੀ ਆ। ਜਿਹੜੇ ਲੋਕਾਂ ਧੱਕਾ ਕਰਦੇ ਸੀ, ਲੋਕਾਂ ਨੂੰ ਝੂਠ ਬੋਲ ਕੇ, ਲੋਕਾਂ ਨੂੰ ਗੁੰਮਰਾਹ ਕਰਕੇ, ਠੱਗੀ ਮਾਰ ਕੇ ਸਰਕਾਰ ਬਣਾਈ ਹੈ ਨਾ, ਅੱਜ ਲੋਕ ਪਿੰਡਾਂ 'ਚ ਵੜਨ ਨਹੀਂ ਦੇ ਰਹੇ। ਆ ਲੋਕ ਕੁਐਸਚਨ ਪੁੱਛ ਰਹੇ ਨੇ, ਸਵਾਲ ਪੁੱਛ ਰਹੇ ਨੇ ਵੀ ਕਿਹੜਾ ਜਿਹੜੇ ਵਾਅਦੇ ਕੀਤੇ ਕਿੱਥੇ ਨੇ। ਬੀਬੀਆਂ ਪੁੱਛ ਰਹੀਆਂ ਨੇ ਵੀ ਹਜ਼ਾਰ ਰੁਪਇਆ ਕਿੱਥੇ ਗਿਆ ਸਾਡਾ। ਹੁਣ ਤਾਂ ਹਜ਼ਾਰ ਨਹੀਂ, ਹੁਣ ਤਾਂ ਤੀਹ ਪੈਂਤੀ ਹਜ਼ਾਰ ਇਕੱਠਾ ਹੀ ਬਣ ਗਿਆ। ਇਹ ਕੁਛ ਨਹੀਂ ਬਣਨਾ, ਇਹ ਨਾ ਪਹਿਲਾਂ ਕੋਈ ਸਕੀਮ ਲਾਗੂ ਹੋਈ ਹੈ, ਨਾ ਕੋਈ ਹੋਣੀ ਹੈ। ਸੋ ਇਸ ਕਰਕੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਉਮੀਦਵਾਰ ਜਿਤਾ ਕੇ ਆਪਾਂ ਪੰਜਾਬ ਦਾ ਭਵਿੱਖ ਤੈਅ ਕਰੀਏ, ਪੰਜਾਬ ਨੂੰ ਕਿਹੜੇ ਪਾਸੇ ਲੈ ਕੇ ਜਾਣਾ। ਜੇ ਪੰਜਾਬ ਨੂੰ ਵਿਕਾਸ ਵਾਲੇ ਪਾਸੇ ਲੈ ਕੇ ਜਾਣਾ, ਤਰੱਕੀ ਵਾਲੇ ਪਾਸੇ ਲੈ ਕੇ ਜਾਣਾ, ਦੇਖੋ ਸਾਡੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸਮੁੱਚਾ ਸ਼੍ਰੋਮਣੀ ਅਕਾਲੀ ਦਲ ਆਪਸੀ ਭਾਈਚਾਰਕ ਸਾਂਝ ਦਾ ਮਦਈ ਆ ਤੇ ਪੰਜਾਬ ਦੇ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਆਉਣਾ, ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਇਹਨਾਂ ਚੋਣਾਂ ਨੂੰ ਜਿਤਾਈਏ, ਜਿੱਤ ਕੇ ਪ੍ਰਧਾਨ ਸਾਹਿਬ ਦੀ ਝੋਲੀ 'ਚ ਪਾਈਏ ਤੇ ਮੁੜ ਕੇ ਫਿਰ ਪੰਜਾਬ ਨੂੰ ਖੁਸ਼ਹਾਲ ਬਣਾਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਦੇਖੋ, ਅੱਜ
ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਤੇ ਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਜਿੱਥੇ ਜ਼ਿਲ੍ਹਾ ਅਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਪਿੰਡ ਪਿੰਡ ਜਾ ਕੇ ਪ੍ਰਚਾਰ ਕਰ ਰਹੇ, ਉੱਥੇ ਲੋਕ ਦੂਜੀਆਂ ਪਾਰਟੀਆਂ ਤੋਂ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋ ਰਹੇ ਨੇ। ਸਾਡੇ ਬਹੁਤ ਹੀ ਸਾਡੇ ਨਾਲ ਜਥੇਦਾਰ ਰਾਮਗੜ੍ਹ ਸਾਹਿਬ ਨੇ, ਗੁਰਮੀਤ ਸਿੰਘ ਰਾਮਗੜ੍ਹ, ਜੋ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਇੱਕ ਬੈਂਚ ਤੋਂ ਸ਼ੁਰੂ ਕੀਤੀ ਮਤਲਬ, ਅਤੇ ਉਹਨਾਂ ਨੇ ਉਹਦੀ ਪਾਲਿਸੀਆਂ ਦੇਖੀਆਂ ਵੀ ਇਹ ਠੱਗੀ ਵਾਲੇ ਪਾਸੇ ਜਾ ਰਹੇ ਨੇ, ਅਕਾਲੀ ਦਲ ਸ਼ਾਮਲ ਹੋਏ। ਸਾਡੇ ਲਾਲਪੁਰ ਤੋਂ ਕੱਲ੍ਹ ਵੀ ਕਾਂਗਰਸ ਦੇ ਸੀਨੀਅਰ ਆਗੂ ਸ਼ਾਮਲ ਹੋਏ ਨੇ, ਤੋਂ ਪਹਿਲਾਂ ਸਾਬਕਾ ਸਰਪੰਚ ਜੀਤ ਸਿੰਘ ਸ਼ਾਮਲ ਹੋਏ ਨੇ, ਅੱਜ ਕਪੂਰਗੜ੍ਹ ਵਿਖੇ ਵੱਡੀ ਗਿਣਤੀ ਸ਼ਾਮਲ ਹੋਏ। ਸੋ ਅੱਜ ਵੀ ਸ਼ਾਮਲ ਹੋ ਰਹੇ ਨੇ। ਇਹ ਵੱਡਾ ਕਾਫਲਾ ਬਣ ਰਿਹਾ। ਅੱਜ ਲੋਕ ਸੰਗਤ ਸਮਝ ਚੁੱਕੀ ਹੈ, ਵੋਟਰ ਸਮਝ ਚੁੱਕੇ ਆ ਵੀ ਜੇ ਪੰਜਾਬ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾਣਾ, ਪੰਜਾਬ ਨੂੰ ਡਿਵੈਲਪਮੈਂਟ ਪਾਸੇ ਲੈ ਕੇ ਜਾਣਾ, ਤਾਂ ਸ਼੍ਰੋਮਣੀ ਅਕਾਲੀ ਦਲ ਦਾ ਆਉਣਾ ਜ਼ਰੂਰੀ ਆ। ਹੜ੍ਹਾਂ ਦੇ ਵਿੱਚ ਦੇਖੋ, ਨਾ ਭਗਵੰਤ ਮਾਨ, ਨਾ ਨਰਿੰਦਰ ਮੋਦੀ ਜੀ, ਕੋਈ ਨਹੀਂ ਖੜ੍ਹਿਆ ਪੰਜਾਬ ਨਾਲ। ਇਕੱਲਾ ਸ਼੍ਰੋਮਣੀ ਅਕਾਲੀ ਦਲ, ਉਹਦੇ ਪ੍ਰਧਾਨ ਸਾਹਿਬ, ਚਾਹੇ ਬੀਜ ਦਿੱਤਾ, ਚਾਹੇ ਚਾਰਾ ਭੇਜਿਆ, ਫੋਗਿੰਗ ਮਸ਼ੀਨਾਂ ਭੇਜੀਆਂ, ਜੋ ਕੰਮ ਅਕਾਲੀ ਦਲ ਕਰ ਸਕਦਾ ਕੀਤਾ ਉਹਨਾਂ ਨੇ। ਜੋ ਸਰਕਾਰਾਂ ਨੇ ਨਹੀਂ ਕੀਤਾ ਕੰਮ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੈਸ਼ ਡੀਜ਼ਲ ਮੁਹੱਈਆ ਕਰਾਇਆ, ਵਧੀਆ ਸਹੂਲਤਾਂ ਦਿੱਤੀਆਂ। ਸੋ ਮੈਂ ਸਮਝਦਾ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਅਕਾਲੀ ਦਲ ਬੜੀ ਸ਼ਾਨ ਨਾਲ ਜਿੱਤੂਗਾ ਅਤੇ ਵੀਹ ਸੌ ਸਤਾਈ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਨ ਜਾ ਰਹੀ ਹੈ, ਉਹਦਾ ਨੀਂਹ ਪੱਥਰ, ਉਹਦਾ ਮੁੱਢ ਇਹਨਾਂ ਚੋਣਾਂ ਰੱਖਣਾ। ਦੇਖੋ, ਤੁਸੀਂ ਆਪ ਨਿਗਾਹ ਮਾਰ ਕੇ ਦੇਖੋ, ਇੱਥੇ ਜਦੋਂ ਅਕਾਲੀ ਦਲ ਦੀ ਦਸ ਸਾਲ ਸਰਕਾਰ ਰਹੀ ਹੈ, ਉਦੋਂ ਸਵਾ ਦੋ ਸੌ ਢਾਈ ਕਰੋੜ ਕਰੋੜ ਰੁਪਇਆ ਸੰਗਤ ਦਰਸ਼ਨ ਵੰਡਿਆ ਸੀ, ਉਹਦੀ ਡਿਵੈਲਪਮੈਂਟ ਕੀਤੀ। ਨਾ ਕਾਂਗਰਸ ਵਾਲਿਆਂ ਨੇ ਕੋਈ ਸੜਕ ਬਣਾਈ, ਨਾ ਕੋਈ ਧਰਮਸ਼ਾਲਾ ਬਣਾਈ, ਨਾ ਕੋਈ ਹੋਰ ਕੰਮ ਕੀਤਾ। ਝਾੜੂ ਵਾਲੇ ਤਾਂ ਕਰਨੇ ਕੀ ਸੀਗਾ। ਮੈਂ ਸਮਝਦਾ ਕਿ ਇਸ ਸਾਡੇ ਹਲਕੇ 'ਚ ਅੱਸੀ ਪਰਸੈਂਟ ਤੋਂ ਵੱਧ ਵਿਕਾਸ ਸ਼੍ਰੋਮਣੀ ਅਕਾਲੀ ਦਲ ਸਰਕਾਰ ਵੇਲੇ ਹੋਇਆ ਅਤੇ ਹੁਣ ਤਾਂ ਕੋਈ ਵਿਕਾਸ ਵਾਲੇ ਪਾਸੇ ਕਿਸੇ ਦਾ ਧਿਆਨ ਹੀ ਨਹੀਂ ਹੈ। ਜਿਵੇਂ ਵਿਧਾਨ ਸਭਾ ਚੰਨੀ ਨੇ ਨਹੀਂ ਕਿਹਾ ਸੀ ਵੀ ਅਸੀਂ ਪੈਚ ਵਾਲੇ ਸੜਕਾਂ 'ਤੇ, ਇਹਨਾਂ ਕੋਲ ਪੈਚ ਵੀ ਨਹੀਂ ਲੱਗਣੇ ਹੈਗੇ।